ਸਾਡੇ ਨਾਲ Cyber Expert ਰਾਜੇਸ਼ ਰਾਣਾ ਜਿਹੜੇ ਕਿ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਸਰ, ਜਿਹੜੇ ਕਿ ਇਹ ਤਕਨੀਕੀ ਖਰਾਬੀ ਆ ਰਹੀ, ਕੀ ਕਾਰਨ ਹੋ ਸਕਦਾ ਹੈ ਤਕਨੀਕੀ ਖਰਾਬੀ ਕਰਕੇ ਸਾਰੇ ਹੀ ਜਿਹੜੇ ਕਿ ਪੂਰੇ ਭਾਰਤ ਦੇਸ਼ ਤੋਂ ਇਲਾਵਾ ਜਿਹੜੇ ਕਿ ਬਾਹਰ ਦੇ ਵਿੱਚ ਵੀ ਜਿਹੜੇ ਕਿ ਇਸ ਤਰ੍ਹਾਂ ਦੀ ਤਕਨੀਕੀ ਖਰਾਬੀ ਆ ਰਹੀ ਹੈ? ਸਰ, ਕੀ ਕੁਝ ਇਸ ਦੇ ਬਾਰੇ ਜਾਣਕਾਰੀ ਮਿਲੀ ਹੈ?
ਜਿਹੜੀ ਹੁਣ ਤੱਕ ਜਾਣਕਾਰੀ ਪ੍ਰਾਪਤ ਹੋਈ ਹੈ, ਇੱਕ ਕੰਪਨੀ ਹੈਗੀ ਹੈ ਕਰਾਊਡ ਸਟ੍ਰਾਈਕ ਦੇ ਨਾਮ ਤੋਂ, ਜਿਹੜੀ ਮਾਈਕ੍ਰੋਸਾਫਟ ਨੂੰ ਐਂਟੀਵਾਇਰਸ ਸਰਵਿਸਿਜ਼ ਪ੍ਰੋਵਾਈਡ ਕਰਾਉਂਦੀ ਹੈ। ਉਹਨਾਂ ਨੇ ਕੋਈ ਪੈਚ ਰਿਲੀਜ਼ ਕੀਤਾ ਸੀਗਾ। ਜਿਵੇਂ ਅਪਡੇਟਸ ਆਉਂਦੇ ਆ ਆਪਣੇ ਕੋਲ, ਫੋਨ ਦੇ ਵਿੱਚ ਵੀ ਆਉਂਦੇ ਆ, ਹਰ ਸਰਵਰ ਤੇ ਆਉਂਦੇ ਆ, ਉਸੇ ਤਰੀਕੇ ਨਾਲ ਜਿਹੜੇ ਮਾਈਕ੍ਰੋਸਾਫਟ ਦੇ ਸਰਵਰਸ ਵਿੰਡੋਜ਼ ਸਰਵਰ ਯੂਜ਼ ਕਰਦੇ ਆ, ਉਹ ਜਦੋਂ ਪੈਚ ਰਿਲੀਜ਼ ਕੀਤਾ ਤੇ ਅਪਡੇਟ ਕੀਤਾ ਗਿਆ, ਉਹ ਸਰਵਰ ਕ੍ਰੈਸ਼ ਕਰ ਗਏ। ਉਹਨਾਂ ਸਰਵਰਸ ਨੂੰ ਇਹ ਇੱਕ ਜਗ੍ਹਾ ਪ੍ਰੋਬਲਮ ਨਹੀਂ ਹੈਗੀ, ਐਕਚੁਅਲੀ ਹਰ ਜਗ੍ਹਾ ਤੇ ਪ੍ਰੋਬਲਮ ਹੈਗੀ। ਤੇ ਮੈਨੂੰ ਜਿਹੜਾ ਲੱਗ ਰਿਹਾ ਵੀ ਇਹਨੂੰ ਠੀਕ ਕਰਨ ਦੇ ਵਿੱਚ ਕਾਫੀ ਟਾਈਮ ਲੱਗੇਗਾ, ਕਿਉਂਕਿ ਹੁਣ ਤੱਕ ਉਹ ਕੁਝ ਵੀ ਇਹਨੂੰ ਫਿਗਰ ਆਊਟ ਵੀ ਨਹੀਂ ਕਰ ਪਾਏ ਕਿ ਹੋਇਆ ਕੀ ਹੈ। ਹਾਲਾਂਕਿ ਕਰਾਊਡ ਸਟ੍ਰਾਈਕ ਨੇ ਸਿਰਫ ਇੰਨਾ ਕਿਹਾ ਹੈ ਕਿ ਉਹਨਾਂ ਨੂੰ ਇਸ ਇਸ਼ੂ ਦਾ ਪਤਾ ਹੈਗਾ, ਜਿਹੜੇ ਐਂਟੀ ਵਾਇਰਸ ਸੈਂਸਰਸ ਜਿਹੜੇ ਹੁੰਦੇ ਆ ਸਰਵਰਸ ਦੇ ਵਿੱਚ ਅਟੈਕਸ ਨੂੰ ਰੋਕਣ ਵਾਸਤੇ, ਉਹੀ ਕਰਪਟ ਹੋ ਗਏ ਹੈ। ਤੇ ਇਸ ਚੀਜ਼ ਨੂੰ ਕਰਨ ਵਾਸਤੇ ਕਾਫੀ ਟਾਈਮ ਲੱਗ ਸਕਦਾ ਹੈ। ਤੇ ਇਹ ਸਿਰਫ ਇੰਡੀਆ ਨਹੀਂ, ਇਹ Australia, England, US, United airline ਜਿਹੜੀ ਹੈਗੀ ਆ, ਉਹ ਗਰਾਊਂਡਡ ਹੈ ਇਸ ਵੇਲੇ ਪੂਰੀ ਤਰ੍ਹਾਂ ਤੋਂ, ਕਿਉਂਕਿ ਉਹਨਾਂ ਦਾ ਕੰਪਲੀਟ ਸਰਵਰ ਕੰਪਰੋਮਾਈਜ਼ ਹੋ ਗਿਆ ਇੱਕ ਤਰ੍ਹਾਂ ਤੋਂ, ਨਾਟ ਕੰਪਰੋਮਾਈਜ਼, ਸੌਰੀ, ਉਹਨਾਂ ਦਾ ਕੰਪਲੀਟ ਸਰਵਰ ਕ੍ਰੈਸ਼ ਕਰ ਗਿਆ ਹੈਗਾ ਤੇ ਉਹ ਕੁਝ ਵੀ ਨਹੀਂ ਕਰ ਪਾ ਰਹੇ ਇਸ ਵੇਲੇ। ਇਹਦਾ ਇੱਕ ਮੇਨ ਰੀਜ਼ਨ ਹੈਗਾ ਇਹ ਪਾਰਟਿਕੂਲਰਲੀ ਕਿਸੇ ਡਾਟਾ ਸੈਂਟਰ 'ਚ ਨਹੀਂ ਹੈ, ਜਿਵੇਂ ਪਹਿਲਾਂ ਆਸ਼ੰਕਾ ਵਿਅਕਤ ਕੀਤੀ ਜਾ ਰਹੀ ਸੀ ਵੀ ਸ਼ਾਇਦ ਇੱਕ ਜਗ੍ਹਾ ਤੇ ਹੋਏਗਾ ਤੇ ਉਹਦੇ ਕਰਕੇ ਇੰਪੈਕਟ ਆਇਆ, ਬਟ ਇਹ worldwide ਹੈਗਾ ਦਾ ਇੰਪੈਕਟ।
ਜੀ ਬਿਲਕੁਲ ਸਰ, ਜਿਹੜੇ
ਤੇ ਇਹਦਾ ਸ਼ਾਮ ਤੱਕ ਤੁਹਾਨੂੰ ਹੋਰ ਜ਼ਿਆਦਾ ਬੇਸਿਕਲੀ ਨਿਊਜ਼ ਮਿਲੇਗੀ ਕਿ ਕਿੰਨੀ ਕੁ ਜਗ੍ਹਾ ਤੇ ਇਸ ਦਾ ਕਿੰਨਾ ਖਤਰਨਾਕ ਇੰਪੈਕਟ ਆਇਆ। ਵਿੰਡੋਜ਼ ਸਰਵਰ ਜਿਹੜੇ ਜਿਨ੍ਹਾਂ ਨੇ ਵੀ ਅਪਡੇਟ ਕੀਤੇ ਆ, ਉਹ ਸਾਰੇ ਸਰਵਰ ਇਸ ਵੇਲੇ ਕ੍ਰੈਸ਼ ਕਰ ਗਏ।
ਜੀ ਸਰ, ਜਿਵੇਂ ਕਿ ਅਗਰ ਅਸੀਂ ਗੱਲ ਕਰੀਏ ਕਿ ਏਅਰਪੋਰਟ ਤੇ ਯਾਤਰੀ ਵੀ ਪਰੇਸ਼ਾਨ ਹੋ ਰਹੇ ਨੇ, ਏਅਰਲਾਈਨ ਸੇਵਾਵਾਂ ਦੇ ਨਾਲ ਜਿਹੜੇ ਕਿ ਮਾਈਕ੍ਰੋਸਾਫਟ ਹੋ ਗਿਆ ਜਾਂ ਫਿਰ ਯੂਕੇ ਦੇ ਵਿੱਚ ਵੀ ਜਿਹੜਾ ਕਿ ਸਕਾਈ ਨਿਊਜ਼ ਹੈ, ਉਹ ਵੀ ਆਫ ਏਅਰ ਹੋ ਚੁੱਕਿਆ ਹੈ, ਯਾਤਰੀ ਪਰੇਸ਼ਾਨ ਹੋ ਰਹੇ ਨੇ ਸਰ। ਸੋ ਇਸ ਦੇ ਵਿੱਚ ਕਿੰਨਾ ਜਿਹੜਾ ਕਿ ਵੱਡਾ ਨੁਕਸਾਨ ਵੀ ਹੋ ਰਿਹਾ, ਕਿਉਂਕਿ ਯਾਤਰੀਆਂ ਨੇ ਕਿਤੇ ਹੋਰ ਆਪਣੇ ਕੰਮ ਜਾਣਾ ਹੋਏਗਾ ਜਾਂ ਬਹੁਤ ਪੂਰੇ ਵਰਲਡ ਦੇ ਵਿੱਚ ਇਸ ਤਰ੍ਹਾਂ ਦੀ ਤਕਨੀਕੀ ਖਰਾਬੀ ਕਰਕੇ ਕਿੰਨਾ ਕੁ ਹੋਰ ਪ੍ਰਭਾਵ ਪੈ ਸਕਦਾ ਹੈ?
ਦੇਖੋ, ਇਹ ਤਾਂ ਬਹੁਤ ਲਾਰਜ ਸਕੇਲ ਤੇ ਇੰਪੈਕਟ ਹੈਗਾ। ਇਸ ਪ੍ਰਭਾਵ ਦਾ ਪਤਾ ਵੀ ਆਉਣ ਲੱਗਣੇ ਵਾਸਤੇ ਸਾਨੂੰ ਇੱਕ ਦੋ ਦਿਨ ਦਾ ਟਾਈਮ ਚਾਹੀਦਾ ਹੈ ਕਿ ਕਿੰਨਾ ਕੁ ਪ੍ਰਭਾਵ ਪਿਆ, ਬਟ ਫॉर the timing ਜਿੰਨਾ ਕੁ ਨਜ਼ਰ ਆ ਰਿਹਾ ਹੈਗਾ, ਕਾਫੀ ਸਾਰੇ ਬੈਂਕਸ ਜਿਹੜੇ ਵਿੰਡੋਜ਼ ਸਰਵਰ ਤੇ ਆਪਰੇਟ ਕਰ ਰਹੇ ਸੀਗੇ, ਕਾਫੀ ਸਾਰੀ ਏਅਰਲਾਈਨਸ ਜਿਹੜੀ ਵਿੰਡੋਜ਼ ਸਰਵਰ ਤੇ ਆਪਰੇਟ ਕਰ ਰਹੀ ਸੀਗੀਆਂ ਔਰ ਜਿਨ੍ਹਾਂ ਨੇ ਇਸ ਪੈਚ ਨੂੰ ਅਪਡੇਟ ਕੀਤਾ ਹੈ ਅੱਜ ਮਾਰਨਿੰਗ ਦੇ ਵਿੱਚ, ਉਹ ਸਾਰੇ ਕ੍ਰੈਸ਼ ਕਰ ਗਏ ਹੈ। ਯੂਜੂਅਲੀ ਇਹਨੇ ਏਅਰਲਾਈਨਸ ਦੇ ਔਰ ਉਸ ਤੋਂ ਇਲਾਵਾ ਬੈਂਕਿੰਗ ਦੇ ਔਰ ਉਸ ਤੋਂ ਇਲਾਵਾ ਜਿਵੇਂ ਨਿਊਜ਼ ਚੈਨਲ ਤੁਸੀਂ ਦੱਸ ਰਹੇ ਹੋ, ਸਕਾਈ ਨਿਊਜ਼ ਚੈਨਲ ਕੰਪਲੀਟਲੀ ਡਾਊਨ ਹੈਗਾ, ਕਿਉਂਕਿ ਕੰਪਲੀਟਲੀ ਮਾਈਕ੍ਰੋਸਾਫਟ ਵਿੰਡੋਜ਼ ਸਰਵਿਸਿਜ਼ ਤੇ ਸੀਗਾ। ਇਸ ਪਾਰਟਿਕੂਲਰ ਪੈਚ ਨੇ ਜਦੋਂ ਸਰਵਰਸ ਡਾਊਨ ਕੀਤੀਆਂ ਤੇ ਇਹਨਾਂ ਦੇ ਕਲਾਊਡ ਸਰਵਰ ਆਟੋਮੈਟਿਕਲੀ ਰਿਸਪੌਂਡ ਕਰਨਾ ਬੰਦ ਕਰ ਗਏ। ਇਹਦੇ ਵਿੱਚ ਮਾਈਕ੍ਰੋਸਾਫਟ ਦੇ ਹੱਥ ਵਿੱਚ ਕਾਫੀ ਚੀਜ਼ਾਂ ਨਹੀਂ ਹੈਗੀ। ਕਰਾਊਡ ਸਟ੍ਰਾਈਕ ਜਿਹੜੀ ਕੰਪਨੀ ਹੈ, ਇਹਦੇ ਬੈਕ ਐਂਡ ਤੇ ਕੰਮ ਕਰ ਰਹੀ ਹੈ। ਹੁਣ ਮੈਂ ਥੋੜੀ ਦੇਰ ਪਹਿਲਾਂ ਉਹਨਾਂ ਦੀ ਇੱਕ ਪ੍ਰੈਸ ਰਿਲੀਜ਼ ਵੀ ਪੜ੍ਹ ਰਿਹਾ ਸੀਗਾ ਤੇ ਉਹਨਾਂ ਦੇ ਸ਼ੇਅਰ ਬੜੇ ਡਾਊਨ ਆਏ ਆ, ਬਟ ਸ਼ੇਅਰ ਡਾਊਨ ਆਏ ਆ, ਬਟ ਉਹਦੇ ਨਾਲ ਦੁਨੀਆ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਅਲਟੀਮੇਟਲੀ ਇਸ ਕੰਪਨੀ ਦਾ। ਇਸ ਪਾਰਟਿਕੂਲਰ ਪੈਚ ਦੀ ਵਜ੍ਹਾ ਤੋਂ ਇਹ ਸਾਰਾ ਕੁਝ ਹੋਇਆ।
ਜੀ ਬਿਲਕੁਲ ਸਰ, ਇਸ ਨੂੰ ਠੀਕ ਕਰਨ ਦੇ ਲਈ ਹੁਣ ਕੀ ਕੀਤਾ ਜਾ ਸਕਦਾ ਹੈ? ਮਤਲਬ ਕਿ ਬਹੁਤ ਵੱਡੇ ਸਕੇਲ ਤੇ ਪੂਰੇ ਵਰਲਡ ਦੇ ਵਿੱਚ ਸਰ ਜਿਹੜੀ ਕਿ ਪਰੇਸ਼ਾਨੀ ਝੱਲਣੀ ਪੈ ਰਹੀ ਹੈ ਹਰ ਕਿਸੇ ਨੂੰ, ਸੋ ਇਸ ਦੇ ਲਈ ਕੀ ਜਿਹੜਾ ਕਿ ਪਹਿਲਾ ਸਟੈਪ ਹੋਣਾ ਚਾਹੀਦਾ ਹੈ ਔਰ ਕਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਕਿੰਨਾ ਕੁ ਸਮਾਂ ਲੱਗ ਸਕਦਾ ਹੈ ਇਸ ਨੂੰ ਪੂਰੀ ਤਰ੍ਹਾਂ ਠੀਕ ਹੋਣ ਦੇ ਵਿੱਚ?
ਦੇਖੋ, ਟੈਕਨੀਕਲੀ ਉਹ ਸਾਰੇ ਸਰਵਰਸ ਰੀਸਟੋਰ ਹੋਣਗੇ, ਉਹਨਾਂ ਦੇ ਕੋਲ ਸਨੈਪਸ਼ਾਟਸ ਹੋਣਗੇ ਸਰਵਰਸ ਤੇ, ਉਹਨਾਂ ਨੂੰ ਰੀਸਟੋਰ ਕਰਨ ਤੇ ਕੰਮ ਵੀ ਕਰ ਰਹੇ ਹੋਣਗੇ ਤੇ ਸਲੋਲੀ ਸਲੋਲੀ I believe ਕਿ ਅਗਲੇ 2-3 ਘੰਟਿਆਂ ਤੱਕ ਤੁਸੀਂ ਦੇਖੋਗੇ ਕਿ ਸਲੋਲੀ ਸਲੋਲੀ ਸਰਵਰ ਜਿਹੜੇ ਹੈ ਉਹ ਰੀਸਟੋਰ ਹੋਣੇ ਸ਼ੁਰੂ ਹੋ ਗਏ ਆ, ਵਾਪਸ ਕੰਮ ਤੇ ਆ ਗਏ ਹੈ, ਵਾਪਸ ਉਹਨਾਂ ਨੇ ਡਾਟਾ ਵਗੈਰਾ ਦੇਣਾ ਸ਼ੁਰੂ ਕਰ ਦੇਣਾ ਹੈਗਾ। ਤੇ ਬਟ ਕੰਪਲੀਟਲੀ ਇਹਨੂੰ ਮਿਟੀਗੇਟ ਕਰਨ ਵਾਸਤੇ ਮੇਰੇ ਹਿਸਾਬ ਨਾਲ ਅੱਗੇ ਹੋਰ 8 ਤੋਂ 12 ਘੰਟੇ ਦਾ ਟਾਈਮ ਲੱਗ ਸਕਦਾ ਹੈ।
ਜੀ ਜੀ ਰਾਕੇਸ਼ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।